ਅੱਜ ਦੀਆਂ ਮੁੱਖ ਖਬਰਾਂ। ਦੋਸਤੋ, ਸਵਾਗਤ ਹੈ ਤੁਹਾਡਾ ਭੋਲਾ ਖਬਰੀ ਨਿਊਜ਼ ਚੈਨਲ ਤੇ। ਜੀ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੱਡਾ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਧਾਰਮਿਕ ਅਦਾਰੇ ਸਦਾ ਹੀ ਸਿੱਖ ਕੌਮ ਦੀ ਰਹਿਨੁਮਾਈ ਕਰਦੇ ਆਏ ਹਨ, ਪਰ ਜੇਕਰ ਉਹਨਾਂ ਦੇ ਫੈਸਲਿਆਂ ਨੂੰ ਅਣਡਿੱਠਾ ਕਰਕੇ ਸਿਆਸੀ ਮਕਸਦ ਲਈ ਵਰਤਿਆ ਗਿਆ ਤਾਂ ਇਸ ਨਾਲ ਭਵਿੱਖ ਵਿੱਚ ਜਥੇਦਾਰਾਂ ਦੀ ਨਿਡਰਤਾ ਅਤੇ ਇੱਜ਼ਤ ਤੇ ਵੱਡਾ ਸਵਾਲ ਖੜ੍ਹੇ ਹੋਣਗੇ। ਲੋਕਾਂ ਦੇ ਮਨ ਵਿੱਚ ਹੁਣ ਇਹ ਸਵਾਲ ਹੈ ਕਿ ਕੀ ਸਿਆਸੀ ਲੀਡਰ ਧਾਰਮਿਕ ਫੈਸਲਿਆਂ ਦੀ ਪਾਲਣਾ ਕਰਨਗੇ ਜਾਂ ਫਿਰ ਧਾਰਮਿਕ ਅਦਾਰਿਆਂ ਨੂੰ ਸਿਰਫ ਸਿਆਸੀ ਫਾਇਦੇ ਲਈ ਵਰਤਣ ਦੀ ਕੋਸ਼ਿਸ਼ ਹੋਵੇਗੀ। ਮੰਤਰੀ ਮੁੰਡੀਆਂ ਭੱਜੇ ਸਵਾਲਾਂ ਤੋਂ। ਅਗਲੀ ਖਬਰ। ਜੀ ਹਾਂ, ਪੱਤਰਕਾਰ ਨੇ ਪੁੱਛ ਲਿਆ ਹੜ੍ਹਾਂ ਦਾ ਸਵਾਲ ਤੇ ਮੰਤਰੀ ਸਾਹਿਬ ਬਣੇ ਖਾਮੋਸ਼। ਪੰਜਾਬ ਵਿੱਚ ਹਰ ਸਾਲ ਹੜ੍ਹਾਂ ਦੀ ਮਾਰ ਪੈਂਦੀ ਹੈ, ਲੋਕ ਪਰੇਸ਼ਾਨ ਹੁੰਦੇ ਹਨ, ਘਰ ਤੇ ਖੇਤ ਪਾਣੀ ਹੇਠਾਂ ਆ ਜਾਂਦੇ ਹਨ। ਪਰ ਇਸ ਵਾਰ ਇੱਕ ਪੱਤਰਕਾਰ ਨੇ ਸਿੱਧਾ ਹੀ ਸਰਕਾਰ ਨੂੰ ਆਇਨਾ ਦਿਖਾ ਦਿੱਤਾ। ਉਸਨੇ ਸੀਐਮ ਮਾਨ ਦਾ ਤਿੰਨ ਸਾਲ ਪੁਰਾਣਾ ਬਿਆਨ ਕਲਿੱਪ ਕਰਕੇ ਚਲਾਇਆ ਤੇ ਪੁੱਛਿਆ, ਤੁਸੀਂ ਵਾਅਦਾ ਕੀਤਾ ਸੀ ਕਿ ਹੜ੍ਹਾਂ ਤੋਂ ਨਿਪਟਣ ਲਈ ਵੱਡੇ ਕਦਮ ਚੁੱਕੋਗੇ, ਹੁਣ ਤਿੰਨ ਸਾਲਾਂ ਵਿੱਚ ਕੀ ਕੀਤਾ? ਸਵਾਲ ਸਿੱਧਾ ਸੀ, ਪਰ ਜਵਾਬ ਨਹੀਂ ਮਿਲਿਆ। ਮੰਤਰੀਆਂ ਨੇ ਗੱਲ ਘੁਮਾਉਣ ਦੀ ਕੋਸ਼ਿਸ਼ ਕੀਤੀ, ਪਰ ਪੱਤਰਕਾਰ ਨੇ ਛੱਡਣ ਤੋਂ ਇਨਕਾਰ ਕਰ ਦਿੱਤਾ। ਲੋਕਾਂ ਦੇ ਮਨ ਵਿੱਚ ਹੁਣ ਇਹ ਸਵਾਲ ਹੈ ਕਿ ਕੀ ਸਿਆਸੀ ਲੀਡਰ ਧਾਰਮਿਕ ਫੈਸਲਿਆਂ ਦੀ ਪਾਲਣਾ ਕਰਨਗੇ ਜਾਂ ਫਿਰ ਧਾਰਮਿਕ ਅਦਾਰਿਆਂ ਨੂੰ ਸਿਰਫ ਸਿਆਸੀ ਫਾਇਦੇ ਲਈ ਵਰਤਣ ਦੀ ਕੋਸ਼ਿਸ਼ ਹੋਵੇਗੀ। ਤੀਸਰੀ ਵੱਡੀ ਖਬਰ, ਹਰਪਾਲ ਚੀਮਾ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਪੰਜਾਬ ਦਾ ਬਕਾਇਆ ਫੰਡ ਤੁਰੰਤ ਜਾਰੀ ਕਰਨਾ ਚਾਹੀਦਾ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਜੀਐਸਟੀ ਦੇ ਕਾਰਨ ਰਾਜ ਨੂੰ ਜੋ ਵੱਡਾ ਨੁਕਸਾਨ ਹੋਇਆ, ਉਸ ਦੀ ਭਰਪਾਈ ਵੀ ਕੇਂਦਰ ਹੀ ਕਰੇ। ਵਿੱਤ ਮੰਤਰੀ ਨੇ ਦੱਸਿਆ ਕਿ ਪੰਜਾਬ ਦੀ ਆਰਥਿਕ ਹਾਲਤ ਨੂੰ ਸੁਧਾਰਨ ਲਈ ਇਹ ਰਕਮ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕੇਂਦਰ ਤੇ ਇਲਜ਼ਾਮ ਲਾਇਆ ਕਿ ਰਾਜਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲ ਰਿਹਾ, ਜਿਸ ਕਰਕੇ ਵਿਕਾਸ ਦੇ ਕੰਮ ਰੁਕੇ ਹੋਏ ਹਨ। ਸਵਾਲ ਇਹ ਖੜਦਾ ਹੈ ਕਿ ਕੀ ਕੇਂਦਰ ਸਰਕਾਰ ਪੰਜਾਬ ਦਾ ਬਕਾਇਆ ਪੈਸਾ ਜਾਰੀ ਕਰੇਗੀ ਜਾਂ ਫਿਰ ਰਾਜ ਤੇ ਕੇਂਦਰ ਵਿਚਾਲੇ ਇਹ ਵਾਦ-ਵਿਵਾਦ ਹੋਰ ਗਹਿਰਾ ਹੋਵੇਗਾ। ਚੌਥੀ ਵੱਡੀ ਚਰਚਾ ਵਾਲੀ ਖਬਰ, ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਕਿਹਾ, ਮੈਨੂੰ ਰਾਣਾ ਜੀ ਅਤੇ ਰਾਵਣ ਵਿੱਚ ਜ਼ਿਆਦਾ ਫਰਕ ਨਹੀਂ ਲੱਗਦਾ, ਉਸ ਨੂੰ ਵੀ ਉਸ ਦਾ ਹੰਕਾਰ ਹੀ ਲੈ ਬੈਠਿਆ। ਕੁਲਬੀਰ ਸਿੰਘ ਜੀਰਾ ਦੇ ਇਸ ਬਿਆਨ ਨੇ ਸਿਆਸੀ ਮੰਚ ਵਿੱਚ ਤਬਾਹੀ ਮਚਾ ਦਿੱਤੀ ਹੈ। ਉਹਨਾਂ ਨੇ ਸਿੱਧਾ ਹਾਵ ਭਾਵ ਵਿੱਚ ਦੱਸਿਆ ਕਿ ਕੁਝ ਸਿਆਸੀ ਆਗੂ ਆਪਣੇ ਹੰਕਾਰ ਅਤੇ ਅਹਿੰਕਾਰ ਕਾਰਨ ਲੋਕਾਂ ਨੂੰ ਝੋਟਾ ਦਿਖਾਉਂਦੇ ਹਨ। ਸਵਾਲ ਇਹ ਖੜਦਾ ਹੈ ਕਿ ਕੀ ਸਿਆਸੀ ਹੰਕਾਰ ਲੋਕਾਂ ਦੀ ਭਲਾਈ ਤੇ ਨਿਰਣਾ ਲੈਣ ਦੀ ਰਾਹ ਵਿੱਚ ਰੁਕਾਵਟ ਬਣ ਰਿਹਾ ਹੈ ਅਤੇ ਕੀ ਭਵਿੱਖ ਵਿੱਚ ਇਹਨਾਂ ਆਗੂਆਂ ਨੂੰ ਲੋਕਾਂ ਦੀ ਨਜ਼ਰ ਵਿੱਚ ਜਵਾਬ ਦੇਣਾ ਪਵੇਗਾ? ਪੰਜਵੀਂ ਖਬਰ, ਹਾਲ ਹੀ ਵਿੱਚ ਪਾਰਟੀ ਵੱਲੋਂ ਇਹ ਅਧਿਕਾਰਿਕ ਐਲਾਨ ਕੀਤਾ ਗਿਆ। ਬੀਬਾ ਅੰਮ੍ਰਿਤ ਕੌਰ ਮਲੋਆ ਨੇ ਆਪਣੀ ਚੋਣੀ ਮੁਹਿੰਮ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਤੇ ਲੋਕਾਂ ਨਾਲ ਸੰਪਰਕ ਵਧਾ ਰਹੇ ਹਨ। ਤਰਨਤਾਰਨ ਵਿਧਾਨ ਸਭਾ ਚੋਣਾਂ ਵਿੱਚ ਇਹ ਮੁਕਾਬਲਾ ਕਾਫੀ ਤਿੱਖਾ ਹੋ ਸਕਦਾ ਹੈ। ਚੋਣੀ ਮਾਹੌਲ ਵਿੱਚ ਹਰ ਪਾਰਟੀ ਅਤੇ ਉਮੀਦਵਾਰ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰ ਰਹੇ ਹਨ। ਸਵਾਲ ਇਹ ਹੈ ਕਿ ਬੀਬਾ ਅੰਮ੍ਰਿਤ ਕੌਰ ਮਲੋਆ ਕਿਸ ਤਰ੍ਹਾਂ ਆਪਣੇ ਮੁਕਾਬਲੇ ਨੂੰ ਕਾਇਮ ਰੱਖਣਗੇ, ਲੋਕਾਂ ਦੀ ਚੋਣਾਂ ਵਿੱਚ ਭਰੋਸਾ ਕਿਵੇਂ ਜਿੱਤਿਆ ਜਾਵੇਗਾ?
ਤਰਨਤਾਰਨ ਵਿਧਾਨ ਸਭਾ ਚੋਣਾਂ ਵਿੱਚ ਬੀਬਾ ਅੰਮ੍ਰਿਤ ਕੌਰ ਮਲੋਆ ਦੀ ਦਾਖਲਦਾਰੀ ਸਿਆਸੀ ਮੰਚ ਤੇ ਨਵੀਂ ਚਰਚਾ ਬਣ ਗਈ ਹੈ। ਹੁਣ ਦੇਖਣਾ ਇਹ ਹੈ ਕਿ ਚੋਣੀ ਮੁਹਿੰਮ ਵਿੱਚ ਕੌਣ ਜਿੱਤ ਦਾ ਸਨਮਾਨ ਆਪਣੇ ਹੱਕ ਵਿੱਚ ਕਰਦਾ ਹੈ। ਛੇਵੀਂ ਖਬਰ, ਪੰਜਾਬ ਚੋਂ ਵੱਡੀ ਖਬਰ। ਕੇਂਦਰ ਸਰਕਾਰ ਨੂੰ ਸਾਬਕਾ ਸਿਹਤ ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਕਿ ਗਿਆਰਾਂ ਲੱਖ ਰਾਸ਼ਨ ਕਾਰਡ ਧਾਰਕਾਂ ਨੂੰ ਸੂਚੀ ਚੋਂ ਹਟਾਉਣ ਵਾਲਾ ਫੈਸਲਾ ਵਾਪਸ ਲਿਆ ਜਾਵੇ। ਇਹ ਫੈਸਲਾ ਸਿੱਧਾ ਲੋਕਾਂ ਦੀ ਭਲਾਈ ਅਤੇ ਹੱਕਾਂ ਨਾਲ ਸੰਬੰਧਿਤ ਹੈ। ਕੁਲਦੀਪ ਧਾਲੀਵਾਲ ਨੇ ਕਿਹਾ ਕਿ ਇਸ ਨਾਲ ਨਿਰਧਾਰਿਤ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਸ ਲਈ ਕੇਂਦਰ ਨੂੰ ਇਹ ਫੈਸਲਾ ਮੁੜ ਵਿਚਾਰ ਕੇ ਵਾਪਸ ਲੈਣਾ ਚਾਹੀਦਾ ਹੈ। ਸਵਾਲ ਇਹ ਹੈ ਕਿ ਕੇਂਦਰ ਸਰਕਾਰ ਇਹ ਫੈਸਲਾ ਕਿਵੇਂ ਲਏਗੀ? ਕੀ ਸੂਚੀ ਚੋਂ ਹਟਾਏ ਗਏ ਲੋਕਾਂ ਦੇ ਹੱਕ ਵਾਪਸ ਮਿਲਣਗੇ? ਇਹ ਮਾਮਲਾ ਲੋਕਾਂ ਲਈ ਕਾਫੀ ਸੰਵੇਦਨਸ਼ੀਲ ਹੈ ਅਤੇ ਸਿਆਸੀ ਮੰਚ ਤੇ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਕੇਂਦਰ ਇਸ ਬਾਰੇ ਅਗਲਾ ਕਦਮ ਕੀ ਲੈਂਦੀ ਹੈ। ਪੰਜਾਬ ਚੋਂ ਵੱਡੀ ਚਰਚਾ ਵਾਲੀ ਖਬਰ। ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇੱਕ ਤੇਜ਼ ਅਤੇ ਚੁਕਸ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ, ਬੇਅਦਬੀ ਦੀ ਸਹੀ ਜਾਂਚ ਹੋਏ ਤਾਂ ਆਪ ਬੇਨਕਾਬ ਹੋ ਜਾਵੇਗੀ। ਸੁਖਬੀਰ ਬਾਦਲ ਨੇ ਸਪਸ਼ਟ ਤੌਰ ਤੇ ਸੰਕੇਤ ਦਿੱਤਾ ਹੈ ਕਿ ਬੇਅਦਬੀ ਦੇ ਮਾਮਲੇ ਦੀ ਇਨਸਾਫੀ ਜਾਂਚ ਹੋਣ ਤੇ ਸਿਆਸੀ ਅਤੇ ਹੋਰ ਦਖਲਦਾਰ ਪੱਖਾਂ ਦੀਆਂ ਗਲਤੀਆਂ ਸਾਹਮਣੇ ਆ ਸਕਦੀਆਂ ਹਨ। ਸਵਾਲ ਇਹ ਖੜਦਾ ਹੈ ਕਿ ਕੌਣ ਜ਼ਿੰਮੇਦਾਰ ਹੋਵੇਗਾ ਅਤੇ ਕੀ ਇਨਸਾਫੀ ਜਾਂਚ ਲੋਕਾਂ ਦੇ ਭਰੋਸੇ ਨੂੰ ਬਰਕਰਾਰ ਰੱਖੇਗੀ? ਇਹ ਬਿਆਨ ਸਿਆਸੀ ਮੰਚ ਤੇ ਤੇਜ਼ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਅਗਲੇ ਦਿਨਾਂ ਵਿੱਚ ਬੇਅਦਬੀ ਮਾਮਲੇ ਵਿੱਚ ਕਿਹੜੇ ਅਗਲੇ ਕਦਮ ਚੁੱਕੇ ਜਾਣਗੇ। ਪੰਜਾਬ ਤੋਂ ਵੱਡੀ ਖਬਰ। ਕਾਂਗਰਸ ਨੇ ਕੇਂਦਰ ਸਰਕਾਰ ਦੀਆਂ ਨੀਤੀਆਂ ਤੇ ਸਖਤ ਰਾਏ ਦਿੱਤੀ ਹੈ। ਸਾਬਕਾ ਰਾਜਨੀਤਿਕ ਆਗੂ ਸੁਨੀਲ ਜਾਖੜ ਨੇ ਕਿਹਾ, ਕੇਂਦਰ ਸਰਕਾਰ ਦੁਆਰਾ ਗਰੀਬਾਂ ਨੂੰ ਮਿਲ ਰਹੀਆਂ ਸਹੂਲਤਾਂ ਨੂੰ ਰੋਕਣ ਲਈ ਪੰਜਾਬ ਸਰਕਾਰ ਦੁਆਰਾ ਕੀਤੇ ਜਾ ਰਹੇ ਧੱਕੇ ਦਾ ਭਾਜਪਾ ਡਟ ਕੇ ਵਿਰੋਧ ਕਰੇਗੀ। ਸੁਨੀਲ ਜਾਖੜ ਨੇ ਇਸ ਬਿਆਨ ਵਿੱਚ ਸਪਸ਼ਟ ਕੀਤਾ ਕਿ ਭਾਜਪਾ ਇਸ ਮਾਮਲੇ ਵਿੱਚ ਵਿਰੋਧ ਕਰਨ ਲਈ ਹਰ ਸੰਭਵ ਕਦਮ ਉਠਾਵੇਗੀ। ਉਹਨਾਂ ਨੇ ਦੱਸਿਆ ਕਿ ਗਰੀਬਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਅਤੇ ਰਾਹਤ ਯੋਜਨਾਵਾਂ ਨੂੰ ਰੋਕਣਾ ਲੋਕਾਂ ਦੇ ਹੱਕਾਂ ਦੇ ਖਿਲਾਫ ਹੈ। ਸਵਾਲ ਇਹ ਖੜਦਾ ਹੈ ਕਿ ਕੀ ਭਾਜਪਾ ਦੀ ਵਿਰੋਧ ਮੁਹਿੰਮ ਪ੍ਰਭਾਵਸ਼ਾਲੀ ਹੋਵੇਗੀ ਅਤੇ ਪੰਜਾਬ ਸਰਕਾਰ ਇਸ ਬਿਆਨ ਤੋਂ ਕਿਵੇਂ ਪ੍ਰਭਾਵਿਤ ਹੋਵੇਗੀ? ਇਹ ਮਾਮਲਾ ਲੋਕਾਂ ਦੇ ਹੱਕਾਂ ਨਾਲ ਸੰਬੰਧਿਤ ਹੈ ਅਤੇ ਸਿਆਸੀ ਮੰਚ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਭਾਜਪਾ ਅਗਲੇ ਦਿਨਾਂ ਵਿੱਚ ਇਸ ਮਾਮਲੇ ਨੂੰ ਕਿਵੇਂ ਹੱਲ ਕਰੇਗੀ। ਪੰਜਾਬ ਤੋਂ ਵੱਡੀ ਸਿਆਸੀ ਖਬਰ। ਪੰਜਾਬ ਭਾਜਪਾ ਦੇ ਆਗੂਆਂ ਨੂੰ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਸਿਆਸਤ ਵਿੱਚ ਤਣਾਅ ਵੱਧ ਗਿਆ ਹੈ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਮਾਮਲੇ ਤੇ ਆਪਣੀ ਰਾਏ ਦਿੰਦੀ ਹੋਈ ਕਿਹਾ ਕਿ ਇਹ ਕਾਰਵਾਈ ਬੇਹੱਦ ਚਿੰਤਾਜਨਕ ਹੈ ਅਤੇ ਸਿਆਸੀ ਮਾਹੌਲ ਨੂੰ ਗੰਭੀਰ ਰੂਪ ਦੇ ਰਹੀ ਹੈ। ਉਹਨਾਂ ਨੇ ਹਿਰਾਸਤ ਵਿੱਚ ਲਏ ਜਾਣ ਵਾਲੇ ਆਗੂਆਂ ਲਈ ਕਾਨੂੰਨੀ ਕਾਰਵਾਈ ਅਤੇ ਲੋਕਾਂ ਦੇ ਹੱਕਾਂ ਦੀ ਪੂਰੀ ਸੁਰੱਖਿਆ ਦੀ ਮੰਗ ਕੀਤੀ। ਸਿਆਸੀ ਮਾਹੌਲ ਵਿੱਚ ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਵਾਲ ਇਹ ਖੜਦਾ ਹੈ ਕਿ ਕੀ ਕੇਂਦਰ ਸਰਕਾਰ ਇਸ ਮਾਮਲੇ ਤੇ ਕਿਸੇ ਨਵੀਂ ਕਾਰਵਾਈ ਕਰੇਗੀ ਅਤੇ ਹਿਰਾਸਤ ਵਿੱਚ ਲਏ ਗਏ ਆਗੂਆਂ ਦਾ ਭਵਿੱਖ ਕੀ ਹੋਵੇਗਾ?
ਪੰਜਾਬ ਤੋਂ ਸਿਆਸੀ ਖਬਰਾਂ। ਸਾਬਕਾ ਵਿਧਾਨ ਪਾਲਕ ਅਤੇ ਪਾਰਟੀ ਆਗੂਆਂ ਨੇ ਆਪਣੇ ਸਾਬਕਾ ਅਨੁਭਵ ਸਾਂਝੇ ਕੀਤੇ ਹਨ। ਉਹ ਕਹਿੰਦੇ ਹਨ ਕਿ ਪੰਜਾਬੀਆਂ ਨੇ ਉੱਨੀ ਸੌ ਸਤਾਨਵੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਸ ਉਮੀਦ ਨਾਲ ਬਣਾਈ ਸੀ ਕਿ ਸਾਡੇ ਜ਼ਖਮਾਂ ਤੇ ਮਲਹਮ ਲੱਗੇਗੀ, ਪਰ ਹਕੀਕਤ ਵੱਖਰੀ ਰਹੀ। ਸਾਬਕਾ ਆਗੂ ਦੱਸਦੇ ਹਨ ਕਿ ਇਸ ਵਕਤ ਸਰਕਾਰ ਨੇ ਕੇਂਦਰ ਤੋਂ ਮਿਨਿਸਟਰੀਆਂ ਮੰਗੀਆਂ। ਜੋ ਉਮੀਦ ਸੀ ਕਿ ਲੋਕਾਂ ਦੇ ਜ਼ਖਮਾਂ ਤੇ ਧਿਆਨ ਦਿੱਤਾ ਜਾਵੇਗਾ, ਉਹ ਨਹੀਂ ਹੋਇਆ। ਉਸ ਦੀ ਥਾਂ ਕੇਂਦਰ ਨੇ ਇਹਨਾਂ ਨੂੰ ਮਿਨਿਸਟਰੀਆਂ ਦੇ ਦਿੱਤੀਆਂ। ਸਵਾਲ ਇਹ ਹੈ ਕਿ ਕੀ ਲੋਕਾਂ ਦੀ ਭਲਾਈ ਲਈ ਕੀਤੇ ਵਾਅਦੇ ਸਿਰਫ ਰਾਜਨੀਤਿਕ ਰਣਨੀਤੀ ਦੇ ਹਿੱਸੇ ਸਨ ਅਤੇ ਕੀ ਭਵਿੱਖ ਵਿੱਚ ਵੀ ਲੋਕਾਂ ਦੇ ਹੱਕੀ ਨੀਤੀ ਅਤੇ ਸੁਧਾਰ ਲਈ ਐਸੇ ਫੈਸਲੇ ਹੋਣਗੇ? ਪੰਜਾਬ ਤੋਂ ਵੱਡੀ ਸਿਆਸੀ ਖਬਰ। ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਸਿਆਸਤਦਾਨਾਂ ਤੇ ਇੱਕ ਤੇਜ਼ ਅਤੇ ਚੁੱਕਸ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ, ਪੰਜਾਬ ਦੀ ਡੋਰ ਦਿੱਲੀ ਵਾਲਿਆਂ ਦੇ ਹੱਥ, ਅੱਧੇ ਵਿਭਾਗ ਸਿਸੋਦੀਆ ਤੇ ਅੱਧੇ ਸਤਿੰਦਰ ਜੈਨ ਦੇ ਹੱਥ। ਸੁਖਬੀਰ ਬਾਦਲ ਦੇ ਇਸ ਬਿਆਨ ਵਿੱਚ ਸਪਸ਼ਟ ਕੀਤਾ ਗਿਆ ਕਿ ਕੇਂਦਰ ਅਤੇ ਦਿੱਲੀ ਦੇ ਸਿਆਸੀ ਆਗੂ ਪੰਜਾਬ ਦੇ ਮਾਮਲਿਆਂ ਵਿੱਚ ਵੱਧ ਘੱਟ ਪ੍ਰਭਾਵਸ਼ਾਲੀ ਹਨ। ਉਹਨਾਂ ਨੇ ਹਵਾਲਾ ਦਿੱਤਾ ਕਿ ਸਿਆਸਤ ਦੇ ਫੈਸਲੇ ਕਈ ਵਾਰੀ ਲੋਕਾਂ ਦੀ ਚਾਹ ਤੋਂ ਵੱਖਰੇ ਲਏ ਜਾਂਦੇ ਹਨ। ਸਵਾਲ ਇਹ ਹੈ ਕਿ ਕੀ ਦਿੱਲੀ ਦੇ ਹੱਥ ਵਾਲਾ ਪ੍ਰਭਾਵ ਪੰਜਾਬ ਦੀ ਸਿਆਸਤ ਤੇ ਲੰਬੇ ਸਮੇਂ ਤੱਕ ਰਹੇਗਾ ਅਤੇ ਪੰਜਾਬ ਦੇ ਆਗੂ ਇਸ ਸਥਿਤੀ ਨੂੰ ਕਿਵੇਂ ਸੰਭਾਲਣਗੇ? ਸੁਖਬੀਰ ਬਾਦਲ ਦਾ ਇਹ ਬਿਆਨ ਸਿਆਸੀ ਮੰਚ ਅਤੇ ਲੋਕਾਂ ਵਿੱਚ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਅਗਲੇ ਦਿਨਾਂ ਵਿੱਚ ਸਿਆਸਤਦਾਨ ਇਸ ਬਿਆਨ ਤੇ ਕਿਵੇਂ ਪ੍ਰਤੀਕਿਰਿਆ ਕਰਦੇ ਹਨ। ਸਾਬਕਾ ਵਿਧਾਇਕ ਪਰਮਿੰਦਰ ਸਿੰਘ ਢੀਂਡਸਾ ਨੇ ਇੱਕ ਤਿੱਖਾ ਅਤੇ ਹਿੰਸਕ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਬਾਦਲ ਦਲ ਵਿੱਚ ਹਿੰਮਤ ਹੈ, ਐਲਾਨ ਕਰੇ ਕਿ ਮੈਂ ਪੰਥ ਦੀ ਸੇਵਾ ਕਰਾਂਗਾ, ਆਪਣਾ ਨਿੱਜੀ ਨਹੀਂ ਸੋਚਾਂਗਾ। ਪਰਮਿੰਦਰ ਸਿੰਘ ਢੀਂਡਸਾ ਦੇ ਇਸ ਬਿਆਨ ਨੇ ਸਪਸ਼ਟ ਤੌਰ ਤੇ ਇਹ ਜ਼ਾਹਿਰ ਕੀਤਾ ਕਿ ਉਹ ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਸਿਰਫ ਪੰਥ ਅਤੇ ਲੋਕਾਂ ਦੀ ਭਲਾਈ ਲਈ ਕੰਮ ਕਰਨਗੇ। ਉਹ ਸਿਆਸੀ ਆਗੂਆਂ ਨੂੰ ਚੁਣੌਤੀ ਦੇ ਰਹੇ ਹਨ ਕਿ ਕੀ ਕਿਸੇ ਪਾਰਟੀ ਦੇ ਹੌਸਲੇ ਦੇ ਅੰਦਰ ਪੰਥ ਦੀ ਸੇਵਾ ਕਰਨ ਦੀ ਹਿੰਮਤ ਹੈ? ਸਵਾਲ ਇਹ ਖੜਦਾ ਹੈ ਕਿ ਕੀ ਬਾਦਲ ਦਲ ਪਰਮਿੰਦਰ ਸਿੰਘ ਢੀਂਡਸਾ ਦੀ ਸਿਧਾਂਤਿਕ ਚੁਣੌਤੀ ਨੂੰ ਕਬੂਲ ਕਰੇਗੀ ਅਤੇ ਅਗਲੇ ਚੋਣੀ ਮਾਹੌਲ ਵਿੱਚ ਪੰਥ ਦੇ ਹਿੱਤਾਂ ਲਈ ਕੀ ਕਦਮ ਚੁੱਕੇ ਜਾਣਗੇ? ਪਰਮਿੰਦਰ ਸਿੰਘ ਢੀਂਡਸਾ ਦਾ ਇਹ ਬਿਆਨ ਸਿਆਸੀ ਮੰਚ ਅਤੇ ਲੋਕਾਂ ਵਿੱਚ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਬਾਦਲ ਦਲ ਅਤੇ ਹੋਰ ਪਾਰਟੀਆਂ ਇਸ ਬਿਆਨ ਤੇ ਕਿਵੇਂ ਪ੍ਰਤੀਕਿਰਿਆ ਕਰਦੀਆਂ ਹਨ।